ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਵਿਸ਼ਾ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਕਰਿਓ ਤਾਂ ਕਿ ਹਰ ਕੋਈ ਇਸ ਵੀਡੀਓ ਦਾ ਲਾਭ ਲੈ ਸਕੇ, ਬੈਨੀਫਿਟ ਲੈ ਸਕੇ। ਸੋ ਦੋਸਤੋ, ਵੈਸੇ ਤਾਂ ਆਪਾਂ ਮੋਟੀਵੇਸ਼ਨਲ ਵੀਡੀਓਜ਼ ਪਾਉਣੇ ਆ ਜਾਂ ਜ਼ਿੰਦਗੀ ਨਾਲ ਰਿਲੇਟਡ ਵੀਡੀਓਜ਼ ਪਾਉਣੇ ਆ ਇਸ ਚੈਨਲ ਤੇ, ਹਨਾ, ਪਰ ਅੱਜ ਇੱਕ ਜਿਹੜੀ ਆਪਾਂ ਵੀਡੀਓ ਪਾ ਰਹੇ ਆ, ਉਹ YouTube ਦੇ ਉੱਤੇ ਆਈ ਵੀਡੀਓ, ਠੀਕ ਹੈ ਜੀ, ਹਨਾ। ਤੇ ਇਹ YouTube ਦੀ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਮੇਰੇ ਵੀਰ, ਮੇਰੀਆਂ ਭੈਣਾਂ, ਮੇਰੇ ਦੋਸਤ YouTube ਦੇ ਉੱਤੇ ਕੰਮ ਕਰਨਾ ਚਾਹੁੰਦੇ ਆ ਪਰ ਉਹ ਕਰ ਨਹੀਂ ਪਾ ਰਹੇ, ਠੀਕ ਹੈ ਜੀ। ਅੱਜ ਆਪਾਂ ਉਹਨਾਂ ਤਿੰਨ ਗੱਲਾਂ ਦਾ ਜ਼ਿਕਰ ਕਰਾਂਗੇ ਵੀ ਜੇ ਉਹਨਾਂ ਨੂੰ ਆਪਣੇ ਅੰਦਰੋਂ ਜਿੰਨਾ ਚਿਰ ਤੁਸੀਂ ਕੱਢਦੇ ਨਹੀਂ ਉਹ ਤਿੰਨ ਗੱਲਾਂ ਨੂੰ, ਹਨਾ, ਉਹ ਤਿੰਨ ਕਾਰਨ, ਤਾਂ ਤੁਸੀਂ YouTube ਤੇ ਚੈਨਲ ਬਣਾ ਕੇ ਕਾਮਯਾਬ ਨਹੀਂ ਹੋ ਸਕਦੇ, YouTube ਤੇ ਕੰਮ ਨਹੀਂ ਕਰ ਸਕਦੇ। ਉਹ ਕਿਹੜੀਆਂ ਤਿੰਨ ਗੱਲਾਂ ਨੇ ਵੀ ਉਹ ਤੁਹਾਡੇ 'ਚ ਹੋਣੀਆਂ ਨਹੀਂ ਚਾਹੀਦੀਆਂ ਹੈਗੀਆਂ? ਬਹੁਤ ਖਾਸ ਗੱਲਾਂ ਨੇ, ਵੀਡੀਓ ਛੋਟੀ ਹੈ, ਧਿਆਨ ਨਾਲ ਦੇਖਿਓ। ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਤੁਸੀਂ ਮੰਨ ਲਓ YouTube ਤੇ ਕਿਸੇ ਵੀ ਕੈਟਾਗਰੀ ਦਾ ਚੈਨਲ ਬਣਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਚੈਨਲ ਤੁਸੀਂ ਕ੍ਰੀਏਟ ਵੀ ਕਰ ਲਿਆ, ਤੁਸੀਂ ਕੰਟੈਂਟ ਵੀ ਪਾਉਣਾ ਸ਼ੁਰੂ ਕਰਤਾ, ਠੀਕ ਹੈ ਜੀ, ਵੀਡੀਓ ਬਣਾ ਕੇ ਪਾਤੀ ਨਾ, ਜੋ ਵੀ ਤੁਹਾਡਾ ਵਿਸ਼ਾ ਹੈ ਨਾ, ਤਾਂ ਤੁਹਾਡੇ ਜਿਹੜੇ ਆਲੇ ਦੁਆਲੇ ਤੁਹਾਡੇ ਯਾਰ ਦੋਸਤ, ਤੁਹਾਡੇ ਰਿਸ਼ਤੇਦਾਰ ਜਾਂ ਹੋਰ ਜਿਹੜੇ ਤੁਹਾਡੇ ਲਿੰਕ 'ਚ ਬੰਦੇ ਆ, ਅੱਸੀ ਪਰਸੈਂਟ ਇਦਾਂ ਦੇ ਹੁੰਦੇ ਨੇ ਜਿਹੜੇ ਤੁਹਾਨੂੰ ਇਸ ਕੰਮ ਲਈ ਟੌਂਟ ਮਾਰਨਗੇ, ਕਮੈਂਟ ਪਾਸ ਕਰਨਗੇ ਤੁਹਾਨੂੰ ਵੀ ਯਾਰ ਇਹ ਕਿਹੜਾ ਕੰਮ ਫੜ ਲਿਆ, ਠੀਕ ਹੈ ਜੀ। ਤੇ ਜੇਕਰ ਤੁਸੀਂ ਉਹਨਾਂ ਦੀ ਉਸ ਗੱਲ ਨੂੰ ਆਪਣੇ ਉੱਤੇ ਹਾਵੀ ਕਰ ਲਿਆ, ਫਿਰ ਤਾਂ ਤੁਸੀਂ YouTube ਤੇ ਚੈਨਲ ਬਣਾ ਕੇ ਸਕਸੈਸ ਨਹੀਂ ਹੋ ਸਕਦੇ। ਇਹ ਸਿੱਧੀ ਜਿਹੀ ਗੱਲ ਆ। YouTube ਤੇ ਜੇ ਕੰਮ ਕਰਨਾ ਤਾਂ ਪਹਿਲੇ ਨੰਬਰ ਤੇ ਤੁਹਾਨੂੰ ਸੰਗ ਸ਼ਰਮ ਲਾਹੁਣੀ ਪੈਣੀ ਆ, ਬਿਨਾਂ ਕਿਸੇ ਦੀ ਪਰਵਾਹ ਕੀਤੇ ਬੇਸ਼ਰਮ ਬਣਨਾ ਪੈਣਾ, ਪੰਜਾਬੀ ਚ ਕਹਿ ਲਈਏ ਆਪਾਂ, ਠੀਕ ਹੈ ਜੀ। ਬੇਸ਼ਰਮ ਬਣ ਕੇ ਹੀ YouTube ਤੇ ਕੰਮ ਹੁੰਦਾ ਆ। ਪਹਿਲੇ ਨੰਬਰ ਤੇ ਵੀ ਲੋਕਾਂ ਦੀ ਪਰਵਾਹ ਕਰਨੀ ਛੱਡ ਦਿਓ, ਠੀਕ ਹੈ ਜੀ, ਆਪਣਾ ਧਿਆਨ ਉੱਚ ਰੱਖੋ, ਠੀਕ ਹੈ ਜੀ। ਨੰਬਰ ਦੋ ਤੇ ਜਿਹੜੀ ਗੱਲ ਕਹਿਣ ਜਾ ਰਿਹਾ, ਉਹ ਵੀ ਰਿਲੇਟ ਇਸੇ ਨਾਲ ਹੀ ਹੈ ਪਹਿਲੇ ਗੱਲ ਨਾਲ, ਪਰ ਉਹ 'ਚ ਇਹ ਆ ਕਿ ਜਦੋਂ ਤੁਸੀਂ ਕੰਟੈਂਟ ਪਾਉਣਾ ਤਾਂ ਤੁਹਾਨੂੰ ਕੰਟੈਂਟ ਦੇ ਉੱਤੇ ਕਮੈਂਟਸ ਵੀ ਆਉਣੇ ਆ ਲੋਕਾਂ ਦੇ, ਚੰਗੇ ਵੀ ਆਉਣੇ ਆ, ਮਾੜੇ ਵੀ ਆਉਣੇ ਆ ਤੇ ਸੇਧ ਦੇਣ ਵਾਲੇ ਵੀ ਆਉਣੇ ਆ। ਸੋ ਤੁਹਾਡੀ ਜਿਹੜੀ ਵੀਡੀਓ ਆ, ਜਿਹੜਾ ਤੁਹਾਡਾ ਕੰਟੈਂਟ ਆ, ਇਹ ਜ਼ਰੂਰੀ ਨਹੀਂ ਵੀ ਹਰੇਕ ਕਿਸੇ ਨੂੰ ਪਸੰਦ ਆਵੇ ਨਾ, ਕਿਸੇ ਨੂੰ ਚੰਗਾ ਲੱਗੂ, ਕਿਸੇ ਨੂੰ ਮਾੜਾ ਲੱਗੂ। ਹਰ ਇੱਕ ਆਪਣਾ ਆਪਣਾ ਪੁਆਇੰਟ ਆਫ View ਤੁਹਾਡੇ ਉੱਤੇ ਕੰਟੈਂਟ ਦੇ ਉੱਤੇ ਕਮੈਂਟ ਦੇ ਰੂਪ ਵਿੱਚ ਪੇਸ਼ ਕਰੂਗਾ। ਨੈਗੇਟਿਵ ਕਮੈਂਟਾਂ ਨੂੰ ਦੇਖ ਕੇ ਡੀਮੋਟੀਵੇਟ ਨਹੀਂ ਹੋਣਾ ਤੇ ਬਾਹਲੇ ਪੋਜ਼ਿਟਿਵ ਕਮੈਂਟ ਦੇਖ ਕੇ ਓਵਰ ਕੌਨਫੀਡੈਂਸ ਨਹੀਂ ਹੋਣਾ ਵੀ ਹਾਂ ਯਾਰ ਮੈਂ ਤਾਂ ਬਹੁਤ ਮੇਰਾ ਚੈਨਲ ਬਹੁਤ ਵਧੀਆ ਚੱਲ ਰਿਹਾ। ਬਸ ਕੰਟੈਂਟ ਪਾਈ ਚੱਲੋ, ਆਪਣਾ ਵਰਕ ਕਰੀ ਚੱਲੋ, ਠੀਕ ਹੈ ਜੀ। ਇਹਨਾਂ ਦੀ ਪਰਵਾਹ ਕਰਨੀ ਛੱਡ ਦਿਓ, ਜੋ ਕਮੈਂਟ ਆਉਂਦੇ ਆ ਉਹਨਾਂ ਨੂੰ ਰੀਡ ਕਰੋ ਤੇ ਉੱਤੇ ਕੰਮ ਕਰੋ, ਵਰਕ ਕਰੋ, ਠੀਕ ਹੈ ਜੀ। ਨੰਬਰ ਤਿੰਨ ਤੇ YouTube ਤੇ ਕੰਮ ਕਰਨਾ ਤਾਂ ਦੋ ਪੀ ਪੀ ਲਫ਼ਜ਼ ਹੋਣੇ ਬਹੁਤ ਜ਼ਰੂਰੀ ਆ। ਦੋ ਪੀ ਕਿਹੜੀਆਂ ਨੇ? ਇੱਕ ਤਾਂ ਪੀ ਪੈਸ਼ਨ, ਠੀਕ ਹੈ ਜੀ। ਤੁਹਾਡਾ ਪੈਸ਼ਨ ਹੋਣਾ ਚਾਹੀਦਾ ਉਸ ਚੀਜ਼ ਲਈ ਜਿਹੜਾ ਤੁਸੀਂ ਕੰਟੈਂਟ ਬਣਾ ਰਹੇ ਹੋ, ਉਹਦਾ ਪੈਸ਼ਨ ਹੋਣਾ ਚਾਹੀਦਾ ਵੀ ਹਾਂ ਯਾਰ ਮੈਂ ਆਹ ਚੀਜ਼ ਦੇ ਕੰਟੈਂਟ ਬਣਾਉਣਾ, ਵੀਡੀਓ ਬਣਾਉਣੀ ਆ, ਠੀਕ ਆ। ਤੇ ਦੂਜਾ ਪੇਸ਼ੈਂਸ। ਪੇਸ਼ੈਂਸ ਤਾਂ ਕਿਉਂਕਿ ਕਈ ਵਾਰ YouTube channel ਜਲਦੀ ਗਰੋ ਨਹੀਂ ਕਰਦੇ ਹੈਗੇ, ਟਾਈਮ ਲੱਗ ਜਾਂਦਾ ਕਈ ਚੈਨਲ ਨੂੰ ਨਾ, ਕੁਛ ਨਹੀਂ ਪਤਾ ਹੁੰਦਾ ਕਿਹੜੀ ਵੀਡੀਓ ਕਦੋਂ ਵਾਇਰਲ ਹੋ ਜਾਣੀ ਆ। ਇਸ ਲਈ ਪੈਸ਼ਨ ਤੇ ਪੇਸ਼ੈਂਸ ਇਹ ਦੋਨੇ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ ਜੇ ਤੁਸੀਂ YouTube ਤੇ ਕੰਮ ਕਰਨਾ ਚਾਹੁੰਦੇ ਹੋ। ਸੋ ਦੋਸਤੋ, ਜਿਹੜੀਆਂ ਇਹ ਗੱਲਾਂ ਦੱਸੀਆਂ ਨੇ, ਇਹਨਾਂ ਨੂੰ ਆਪਣੇ ਵਿੱਚ ਇੰਨਾ ਪਰਪੱਕ ਕਰ ਲਓ ਵੀ ਇਹਨਾਂ ਤੇ ਤੁਸੀਂ ਅਸਰ ਕਰਨਾ ਹੈ ਨਾ। ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਉਹ ਕਰ ਲਓਗੇ, ਆਪਣੇ ਅੰਦਰ ਬਿਠਾ ਲਓਗੇ, ਤਾਂ ਤੁਸੀਂ YouTube ਤੇ ਵਧੀਆ ਸਕਸੈਸ ਹੋ ਸਕਦੇ ਹੋ ਤੇ ਤੁਸੀਂ ਅਰਨਿੰਗ ਵੀ ਕਰ ਸਕਦੇ ਹੋ ਕਾਫੀ ਵਧੀਆ।
ਸੋ ਇੱਥੇ ਵੀਡੀਓ ਨੂੰ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri Akal.